ਢਿੱਲੋਂ ਸਾਹਿਬ ਆ ਚੁੱਕੇ ਨੇ, ਪਲੀਜ਼ ਸਾਰੇ welcome ਕਰੋ ਢਿੱਲੋਂ ਸਾਹਿਬ ਦਾ। ਸਰਦਾਰ ਰਣਜੀਤ ਸਿੰਘ ਢਿੱਲੋਂ ਜੀ, ਮੋਸਟ welcome ਕਰੋ। ਢਿੱਲੋਂ ਸਾਹਿਬ ਇੱਕ ਐਸੇ ਇਨਸਾਨ ਨੇ ਜਿਹੜੇ ਜ਼ਮੀਨ ਨਾਲ ਜੁੜੇ ਹੋਏ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ। ਇਹ ਗਰਾਊਂਡ ਰਿਐਲਿਟੀ ਤੋਂ ਸ਼ੁਰੂ ਹੋਏ ਹੈ, ਦੋ ਵਾਰ ਕੌਂਸਲਰ ਰਹੇ ਹੈ। ਸਾਰਿਆਂ ਨੂੰ ਬੇਨਤੀ ਹੈ, ਕਾਈਂਡਲੀ ਚੇਅਰ ਤੇ ਬੈਠ ਜਾਓ ਤਾਂ ਕਿ ਆਪਾਂ ਆਪਣੀ ਮੀਟਿੰਗ ਸ਼ੁਰੂ ਕਰੀਏ।
ਪੂਰੇ ਪੰਜਾਬ 'ਚ ਪਹਿਲੀ ਐਗਜ਼ੈਕਟਿਵ ਮੈਂਬਰ ਸਾਹਿਬਾਨ, ਪਤਵਿੰਦਰ ਜੀ, ਸਾਡੇ ਰਣੀਆਂ ਜੀ ਤੇ ਹਾਜ਼ਰ ਮੇਰੇ ਸਾਰੇ ਦੋਸਤ।
ਲਈ ਬੈਠਾ। ਹੁਣ ਮੈਂ ਬੇਨਤੀ ਕਰੂੰਗਾ ਬਹੁਤ ਹੀ ਸੀਨੀਅਰ ਮੈਂਬਰ ਸ਼੍ਰੀ ਹਰੀਸ਼ ਰਾਏ ਢਾਂਡਾ ਜੀ ਨੂੰ ਕਿ ਉਹ ਮੰਚ ਤੇ ਆ ਕੇ ਪਲੀਜ਼ ਸੰਬੋਧਨ ਕਰਨ।
ਮੈਂਬਰ ਮੇਰੇ ਬੜੇ ਭਰਾ ਮੇਸ਼ਿੰਦਰ ਸਿੰਘ ਗਰੇਵਾਲ ਜੀ, ਸੋਬਤੀ ਸਾਹਿਬ, ਸੁਖਪਾਲ ਜੀ।
ਪਾਣੀ ਦੀ ਕਿਸੇ ਗੱਲ ਬਾਬਾ ਜੀ।
ਔਰ ਤੁਸੀਂ ਲੁਧਿਆਣੇ ਨਾਲੋਂ ਵੱਧ ਹੋ ਵੀ ਲੁਧਿਆਣੇ ਸ਼ਹਿਰ ਦੇ ਹਰ ਖਿੱਤੇ ਦੇ ਵਿੱਚ, ਹਰ ਕੋਨੇ 'ਚ, ਹਰ ਨਗਰ ਦੇ ਵਿੱਚ।
ਸ਼੍ਰੋਮਣੀ ਅਕਾਲੀ ਦਲ ਤੋਂ ਲੁਧਿਆਣਾ ਪਾਰਲੀਮੈਂਟਰੀ ਹਲਕੇ ਦੇ ਕੈਂਡੀਡੇਟ ਤੇ ਮੇਰੇ ਵੀਰ, ਕਈ ਗੱਲਾਂ ਯਾਦ ਨਹੀਂ ਰਹਿੰਦੀਆਂ, ਮੈਂ ਯਾਦ ਹੀ ਕਰਾਣੀ ਹੈ। ਜਦ ਜਦ ਵਕੀਲ ਅਮਨ ਸ਼ਾਂਤੀ ਹਰ ਫਿਰਕੇ ਦੇ ਵਿੱਚ ਅਮਨ ਸ਼ਾਂਤੀ ਰਹੂਗੀ। ਦੂਸਰੀ ਚੀਜ਼
ਤੁਹਾਨੂੰ ਇੰਗਲਿਸ਼ ਦਾ ਜ਼ਿਆਦਾ ਪਤਾ। ਸੋ ਤੁਹਾਡੇ ਨਾਲ ਗੱਲ ਕਰਨੀ ਸੌਖੀ ਨਹੀਂ, ਮੈਂ ਇੱਕ ਸਧਾਰਨ ਵਿਅਕਤੀ ਹਾਂ।
ਲੁਧਿਆਣਾ ਬਾਰ।
ਯਾਰ, ਥੱਲੇ ਕਰੋਗੇ ਤੇ ਬੋਲਣਗੇ, ਥੱਲੇ ਕਰੋ ਤਾਂ ਹੀ ਬੋਲਣਗੇ।
ਸਰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਲੁਧਿਆਣਾ ਬਾਰ ਹੈ, ਬਾਰ ਕੌਂਸਲ ਵੱਲੋਂ ਮੈਨੂੰ ਬੁਲਾਇਆ ਗਿਆ ਸੀ। ਉਹਨਾਂ ਦੇ ਨਾਲ ਵਿਚਾਰ ਸਾਂਝੇ ਕੀਤੇ ਨੇ। ਉਹਨਾਂ ਦੀਆਂ ਕੁਝ ਲੋੜਾਂ ਸਨ, ਸਮਝੀਆਂ ਨੇ। ਉਹਨਾਂ ਦਾ ਹੱਲ ਕਰਨ ਵਾਸਤੇ ਜ਼ਰੂਰ ਕੀਤਾ ਜਾਊਗਾ। ਸਮਾਂ ਬਖਸ਼ਣਗੇ, ਜ਼ਰੂਰ ਉਹਨਾਂ ਲੋਕਾਂ ਦੇ ਸਾਰੀਆਂ ਸਮੱਸਿਆਵਾਂ ਦੂਰ ਕੀਤੀਆਂ ਜਾਣਗੀਆਂ। ਮੈਂ ਤਾਂ ਇਹੀ ਇਹਨਾਂ ਨੂੰ ਕਹਿਣ ਵਾਸਤੇ, ਬੇਨਤੀ ਕਰਨ ਵਾਸਤੇ ਆਇਆ, ਸਿਆਣੇ ਲੋਕ ਨੇ, ਸਮਝਦਾਰ ਨੇ, ਇਹ ਫੈਸਲਾ ਵਧੀਆ ਕਰਨਗੇ, ਸਹੀ ਫੈਸਲਾ ਕਰਨਗੇ।
ਅੱਛਾ ਢਿੱਲੋਂ ਸਾਹਿਬ, ਕੱਲ ਅਮਿਤ ਸ਼ਾਹ ਆਏ ਸੀ, ਉਹ ਕਹਿ ਰਹੇ ਵੀ ਅਗਲੇ 5 ਸਾਲ ਦੇ ਵਿੱਚ ਅਸੀਂ ਨਸ਼ਾ ਪੰਜਾਬ ਤੋਂ ਖਤਮ ਕਰ ਦਿਆਂਗੇ। ਕਿਸ ਤਰ੍ਹਾਂ ਦੇਖਦੇ ਹੋ ਇਸ ਬਿਆਨ ਨੂੰ?
ਦਿੱਲੀ 'ਚ ਹੋ ਗਿਆ, ਯੂਪੀ 'ਚ ਹੋ ਗਿਆ, ਗੁਜਰਾਤ 'ਚ ਹੋ ਗਿਆ। ਨਸ਼ਾ ਵਿਸ਼ਵ ਵਿਆਪੀ ਸਮੱਸਿਆ, ਇਕੱਲੇ ਪੰਜਾਬ ਦੀ ਸਮੱਸਿਆ ਨਹੀਂ। ਇਹ ਪੰਜਾਬ ਨੂੰ ਟਾਰਗੇਟ ਕਰਦੇ ਨੇ, ਪੰਜਾਬ ਨੂੰ ਬਦਨਾਮ ਕਰਦੇ ਨੇ। ਪੰਜਾਬ ਗੁਰੂ ਪੀਰ ਪੈਗੰਬਰਾਂ ਦੀ ਧਰਤੀ ਹੈ। ਇਹਨਾਂ ਦੀਆਂ ਏਜੰਸੀਆਂ, ਗੌਰਮੈਂਟਾਂ ਦੀਆਂ ਏਜੰਸੀਆਂ ਜਾਣਬੁੱਝ ਕੇ ਨਸ਼ਾ ਵੱਧ ਸਾਡੇ ਸੂਬੇ 'ਚ ਸਿੱਟ ਰਹੀਆਂ ਨੇ ਪੰਜਾਬੀਆਂ ਨੂੰ ਕੰਡਮ ਕਰਨ ਵਾਸਤੇ। ਅਮਿਤ ਸ਼ਾਹ, ਉਹਨਾਂ ਨੇ ਪੰਜਾਬ ਦਾ ਜਿੰਨੇ ਚਿਰ ਤੋਂ ਗ੍ਰਹਿ ਮੰਤਰੀ ਬਣੇ ਨੇ, ਨੁਕਸਾਨ ਹੀ ਕੀਤਾ। 50 ਕਿਲੋਮੀਟਰ ਬੀਐਸਐਫ ਨੂੰ ਦੇਤਾ, ਬੀਬੀਐਮਬੀ ਦੇ ਵਿੱਚੋਂ ਸਾਡੀ ਸ਼ੇਅਰ ਕੱਢ ਦਿੱਤਾ, ਚੰਡੀਗੜ੍ਹ ਦੇ ਉੱਤੇ ਹਰਿਆਣੇ ਦਾ ਕਬਜ਼ਾ ਕਰਾਉਣ ਲੱਗੇ ਨੇ। ਪੰਜਾਬ ਦੇ ਵਿੱਚ ਜਿੰਨੀਆਂ ਸਾਡੀਆਂ ਕਮੇਟੀਆਂ ਨੇ ਗੁਰਦੁਆਰਿਆਂ ਦੀਆਂ, ਉਹਨਾਂ ਨੂੰ ਤੋੜ ਕੇ ਆਪਣੇ ਬੋਰਡ ਬਣਾ ਰਹੇ ਨੇ। ਇਹ ਸਾਡਾ ਕੁਛ ਨਹੀਂ ਸਵਾਰ ਸਕਦੇ। ਇਹ ਗੱਲਾਂ ਕਰਨ ਵਾਲੇ ਨੇ, ਗੱਲਾਂ ਦੇ ਨਾਲ ਨਸ਼ੇ ਨਹੀਂ ਖਤਮ ਹੁੰਦੇ, ਨਾ ਪਰਚਿਆਂ ਨਾਲ ਹੋਣੇ ਆ, ਨਾ ਜੇਲ੍ਹਾਂ ਭਰਨ ਨਾਲ ਹੋਣੇ ਆ।
ਰਾਹੁਲ ਗਾਂਧੀ ਆਏ ਸੀ, ਕਹਿੰਦੇ 70% ਪੰਜਾਬੀ ਨਸ਼ੇੜੀ ਹੈ ਤੇ ਹੁਣ ਉਹ ਕਹਿ ਰਹੇ ਨੇ ਅਸੀਂ
ਚਲੋ, ਮੈਂ ਬੇਨਤੀ ਕਰਦਾ ਵੀ ਇਹ ਸਭ ਤੇ ਸਿਰਫ ਵੋਟ ਲੈਣ ਦੇ ਸ਼ੋਸ਼ੇ ਨੇ, ਨਾ ਇਹ ਸ਼ੋਸ਼ੇ ਛੱਡ ਰਹੇ ਨੇ, ਇਹਨਾਂ ਨਾਲ ਕੁਝ ਫਰਕ ਪੈਣ ਵਾਲਾ ਨਹੀਂ।
ਠੀਕ ਹੈ ਜੀ।
ਜਿੰਨੇ ਫਰੰਟ ਲਾਈਨ ਫਰੀਡਮ ਫਾਈਟਰ ਹੋਏ ਆ, ਉਹ ਤਕਰੀਬਨ ਉਹਨਾਂ ਦੀ ਬੈਕਗ੍ਰਾਉਂਡ ਵਕੀਲ ਦੀ ਸੀਗੀ। ਤੇ ਅੱਜ ਢਿੱਲੋਂ ਸਾਹਿਬ ਜਿਹੜੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਨੇ, ਬਾਰ ਵਿੱਚ ਵਕੀਲਾਂ ਦੀ ਕਚਹਿਰੀ 'ਚ ਆਪਣਾ ਕੇਸ ਪੇਸ਼ ਕਰਨ ਆਏ ਸੀ। ਬਾਖੂਬੀ ਇਹਨਾਂ ਨੇ ਕੇਸ ਪੇਸ਼ ਕੀਤਾ ਤੇ ਜਿਹੜੀ ਉਹਨਾਂ ਵੱਲੋਂ ਉਤਸ਼ਾਹ ਮਿਲਿਆ, ਰਿਸਪੌਂਸ ਮਿਲਿਆ, ਉਹ ਬਹੁਤ ਹੀ ਵੰਡਰਫੁਲ ਹੈ। ਤੇ ਮੈਨੂੰ ਸਮਝ ਇਹ ਆ ਰਹੀ ਹੈ ਕਿ ਆਉਣ ਵਾਲੇ ਦਿਨ ਹੈ ਜਿਹੜੇ ਬੜੇ ਅੱਛੇ ਨੇ ਸਾਡੇ।
ਗਰੇਵਾਲ ਸਾਹਿਬ, ਜਿਵੇਂ ਤੁਸੀਂ ਵੀ ਐਡਵੋਕੇਟ ਰਹੇ ਹੋ।
ਮੈਂ ਹੈਗਾ, ਰਿਹਾ ਨਹੀਂ ਹੈਗਾ।
ਹੈਗੇ ਵੀ ਹੋ, ਤੇ ਕਹਿਣ ਦਾ ਮਤਲਬ ਵੀ ਜਿਹੜੇ ਪਹਿਲਾਂ ਵੀ ਮੁਸ਼ਕਲਾਂ ਉੱਥੇ ਵਕੀਲਾਂ ਦੀ ਖੜੀਆਂ ਨੇ, ਜਿਵੇਂ ਆਹ ਕਿੰਨੀਆਂ ਸਰਕਾਰਾਂ ਆਈਆਂ ਉਹਨਾਂ ਦੀ।
ਨਹੀਂ, ਮੁਸ਼ਕਲਾਂ ਇੱਥੋਂ ਦੀਆਂ ਨਹੀਂ ਖੜੀਆਂ। ਇੱਥੋਂ ਦੇ ਤਾਂ ਚੈਂਬਰ ਮੈਂ ਬਣਵਾਏ, ਸਰਕਾਰ ਦੇ ਪੈਸਿਆਂ ਤੋਂ ਬਣਵਾਏ, ਉਦੋਂ ਮੈਂ ਪ੍ਰਧਾਨ ਸੀਗਾ। ਬਾਹਰ ਹੋਣਗੀਆਂ, ਇੱਥੇ ਨਹੀਂ ਸੀਗੀਆਂ।
ਨਹੀਂ ਸੀਗੀਆਂ, ਜਦੋਂ ਕਹਿੰਦੇ ਇਲੈਕਸ਼ਨ ਹੋਣ ਵੀ ਕਰਕੇ ਹੁਣ ਸਰਕਾਰਾਂ ਵੱਲੋਂ ਫਿਰ ਕੋਈ ਸਹਿਯੋਗ।
ਨਹੀਂ, ਬਾਹਰ ਚ ਆਈਆਂ, ਪਰ ਜੋ ਲੁਧਿਆਣੇ 'ਚ ਰਾਏ ਦਿੱਤੀ, ਬਾਹਰ ਦੇਣੀਆਂ ਚਾਹੀਦੀਆਂ ਸੀ ਉਹਨਾਂ ਨੂੰ, ਦੇਣੀ ਚਾਹੀਦੀ।
ਅੱਜ ਕੀ ਕਹਿਣਾ ਚਾਹੁੰਦੇ ਹੋ ਪੂਰੇ ਜਿਹੜੇ ਬਾਹਰ ਵਕੀਲ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਆਪਣੇ ਵੱਲੋਂ?
ਕਿਹੜੇ?
ਉਹਨਾਂ ਨੂੰ ਕੀ ਮੈਸੇਜ ਵਕੀਲਾਂ ਨੂੰ ਅੱਜ ਕੇ?
ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਆਪਣੀ ਵੋਟ ਸੋਚ ਸਮਝ ਕੇ ਉਹਨਾਂ ਲੋਕਾਂ ਨੂੰ ਪਾਉਣ ਜਿਹੜੇ ਦੇਸ਼ ਦੇ ਹਿੱਤ 'ਚ ਗੱਲ ਕਰਦੇ ਆ।
ਢਿੱਲੋਂ ਸਾਹਿਬ ਆਏ ਸੀਗੇ, ਕੀ ਕਹਿਣਾ ਚਾਹੁੰਦੇ ਹੋ?
ਢਿੱਲੋਂ ਸਾਹਿਬ ਆ ਗਏ। ਢਿੱਲੋਂ ਸਾਹਿਬ ਅੱਜ ਆਪਣੀ ਚੋਣ ਮੁਹਿੰਮ ਦੇ ਵਿੱਚ ਬਾਰ ਐਸੋਸੀਏਸ਼ਨ ਲਾਇਰਸ ਨਾਲ ਗੱਲਬਾਤ ਕਰਨ ਆਏ ਸੀ। ਮੂਲ ਮੁੱਦਿਆਂ ਦੀ ਗੱਲ ਕੀਤੀ ਹੈ ਕਿ ਜਿਹੜੇ ਬੰਦੇ ਬੇਅਦਬੀ ਦੀ ਗੱਲ ਲੈ ਕੇ, ਚਿੱਟੇ ਦੀ ਗੱਲ ਲੈ ਕੇ, ਰੇਤੇ ਦੀ ਗੱਲ ਲੈ ਕੇ, ਕਰਪਸ਼ਨ ਦੀ ਗੱਲ ਲੈ ਕੇ 5 ਸਾਲ ਰਾਜ ਕਰਕੇ ਚਲੇ ਗਏ, ਚੌਗਣਾ ਕਰ ਗਏ। ਆ ਭਗਵੰਤ ਮਾਨ ਦੀ ਸਰਕਾਰ ਨੇ 60 ਗੁਣਾ ਕਰਤਾ। ਲੋਕੀ ਤਾਂ ਕਹਿੰਦੇ ਚਿੱਟਾ ਵੇਚਦੇ ਭਗਵੰਤ ਮਾਨ ਜੀ ਆ, ਵਿਕਵਾਉਂਦੇ ਆ, ਕਿਉਂਕਿ ਭਗਵੰਤ ਮਾਨ ਜੀ ਪਹਿਲਾਂ ਕਹਿੰਦੇ ਸੀ ਕਿ ਸਰਕਾਰ ਦੇ ਹੁੰਦੇ ਜੇ ਚਿੱਟਾ ਵਿਕਦਾ ਤਾਂ ਸਰਕਾਰ ਵੇਚਦੀ ਹੈ। ਹੁਣ ਰੇਤਾ ਵੀ ਇਹਨਾਂ ਦਾ ਟੱਬਰ ਚਲਾਉਂਦਾ ਹੋਣਾ। ਹੁਣ ਰਿਸ਼ਵਤ ਹੈ ਜਿਹੜੀ 5-10 ਹਜ਼ਾਰ ਦੀ, ਅੱਗੇ ਤੁਸੀਂ ਜਾਣਦੇ ਹੋ ਸਬ ਰਜਿਸਟਰਾਰ ਦੀ ਹਮੇਸ਼ਾ ਹੁੰਦੀ ਸੀ, ਅੱਜ 50-50 ਹਜ਼ਾਰ, 3-3 ਲੱਖ ਦੀ ਰਿਸ਼ਵਤ ਹੈ। ਤੇ ਲੋਕ ਕੈਂਡੀਡੇਟ ਕੀ ਹੈ? ਇੱਕ ਪੱਪੀ, ਉਹ ਕਾਂਗਰਸ ਤੋਂ ਪਹਿਲਾਂ ਲੜ ਲਿਆ ਇਲੈਕਸ਼ਨ, ਹੁਣ ਉੱਧਰ ਚਲੇ ਗਿਆ। ਐਂਡ ਵਿਚਾਰਾ ਕਹਿੰਦਾ ਮੈਂ ਤਾਂ ਹੈ ਹੀ ਪੱਪੀ। ਆ ਬਿੱਟੂ ਜੀ ਇੱਕ ਪੂਰੀ ਪਾਰਟੀ ਨੂੰ ਮਾਨ ਲੈ ਕੇ ਉਹ ਭੱਜ ਕੇ ਦੂਜੇ ਪਾਸੇ ਤੁਰ ਗਏ। ਉਹਦੇ ਹਾਲਾਤ ਦੇਖੋ ਤੁਸੀਂ ਕੀ ਹੈ। ਰਾਜਾ ਵੜਿੰਗ ਜੀ ਹੁਣ ਉਹ ਕਹਿੰਦੇ ਆ ਮੈਂ ਲੁਧਿਆਣੇ ਦੀ ਸੇਵਾ ਕਰਨੀ ਹੈ। ਤੇ ਰਾਜਾ ਵੜਿੰਗ ਨੂੰ ਪੁੱਛੀਏ, ਜਿਹੜਾ ਪਹਿਲਾਂ ਭਾਸ਼ਣ ਦਿੰਦਾ ਸੀ ਕਿ ਕੁੜੀਆਂ ਨੂੰ ਸਕੂਟਰ ਵੀ ਦਊਂ, ਤੜਾਗੀ ਵੀ ਦਊਂ ਬੱਚਾ ਜੰਮੇ ਤੇ, ਹੁਣ ਕੀ ਮੂਰਖ ਸਮਝਦੇ ਆ ਲੋਕਾਂ ਨੂੰ? ਰਾਹੁਲ ਬਾਬਾ ਜੀ ਕਿ ਲੱਖ ਲੱਖ ਰੁਪਇਆ ਮੈਂ ਲੇਡੀਜ਼ ਨੂੰ ਦੇ ਦੂੰ, ਦੁੱਗਣਾ ਰਾਸ਼ਨ ਦੇ ਦੂੰ, ਮਤਲਬ ਅਨਬਲੀਵੇਬਲ। ਇਹ ਉਹ ਹੁੰਦੇ ਆ ਜਿਹੜੇ ਡੈਸਪਰੇਟ ਹੁੰਦੇ ਆ।
ਕੱਲ ਅਮਿਤ ਸ਼ਾਹ ਜੀ ਆਏ ਸੀਗੇ, ਉਹਨਾਂ ਨੇ ਕਿਹਾ ਕਿ ਜਿਹੜੇ ਬੰਦੀ ਸਿੰਘ ਨੇ ਅਸੀਂ ਉਹਨੂੰ ਛੱਡਾਂਗੇ ਨਹੀਂ, ਜਿਹੜੇ ਬੇਅੰਤ ਸਿੰਘ ਦੇ ਕਾਤਲ ਨੇ।
ਅਮਿਤ ਸ਼ਾਹ ਜੀ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਆਉਂਦੇ ਆ, ਅੰਮ੍ਰਿਤਪਾਲ ਨੂੰ ਖੜਾ ਕਰਨ ਵਾਲੇ ਆ, ਏਜੰਸੀਆਂ ਦਾ ਬੰਦਾ ਇੱਕ ਡਰਾਈਵਰ ਨੂੰ ਦੁਬਈ ਤੋਂ ਲਿਆ ਕੇ ਇਹ ਹਿੰਦੂ ਵੋਟ ਬਟੋਰਨ ਲਈ ਇਹੋ ਜਿਹੀਆਂ ਗੱਲਾਂ ਕਹਿੰਦੇ ਆ। ਬੰਦੀ ਸਿੰਘ ਛੱਡੋ, ਇਹਨਾਂ ਨੂੰ ਪੁੱਛੋ ਕਿ ਰਾਹੁਲ ਗਾਂਧੀ ਦੇ ਕਾਤਲ ਉਹ ਕਿਉਂ ਛੱਡੇ ਸੀ? ਇਹਨਾਂ ਨੂੰ ਪੁੱਛੋ ਜਿਹੜੇ ਗੁਜਰਾਤ ਦੇ ਰੇਪਿਸਟ ਅਮਿਤ ਸ਼ਾਹ ਜੀ ਤੁਸੀਂ ਛੱਡੇ ਸੀ, ਸੁਪਰੀਮ ਕੋਰਟ ਦੇ ਵਾਪਸ ਅੰਡਰ ਡੱਕੇ, ਉਹਦੇ ਬਾਰੇ ਜਵਾਬ ਦੇ। ਇਹ ਇੱਕ ਲੈ ਕੇ ਰੋਂਗ ਸਟੇਟਮੈਂਟ ਦੇਣੀ, ਕੁਐਸਚਨ ਬੰਦੀ ਸਿੱਖਾਂ ਦਾ ਨਹੀਂ ਹੈ। ਇਹਨਾਂ ਨੂੰ ਪੁੱਛੋ ਤੁਸੀਂ ਨੋਟੀਫਿਕੇਸ਼ਨ ਜਾਰੀ ਕੀਤੀ ਸੀ ਜਿਨ੍ਹਾਂ 'ਚ ਇਹਨਾਂ ਦਾ ਨਾਮ ਸੀ ਛੱਡੇ ਜਾਣਗੇ, ਉਹ ਨੋਟੀਫਿਕੇਸ਼ਨ ਕਿਉਂ ਜਾਰੀ ਕੀਤੀ ਸੀ? ਤੁਸੀਂ ਗੁੰਮਰਾਹ ਕਰਨ ਦਾ ਲੋਕਾਂ ਨੂੰ ਠੇਕਾ ਲਿਆ ਹੋਇਆ ਅਮਿਤ ਸ਼ਾਹ ਨੇ। ਇਹ ਅਮਿਤ ਸ਼ਾਹ ਤੇ ਮੋਦੀ ਸਾਹਿਬ, ਮਾਫ ਕਰਨਾ, ਇਹਨਾਂ ਨੂੰ ਸੋਚਣਾ ਪੈਣਾ ਹੈ ਕਿ ਮੁਲਕ 'ਚ ਵੰਡ ਕੇ ਮਜ਼ਹਬ ਦੇ ਨਾਮ ਤੇ ਤੁਸੀਂ ਰਾਜਨੀਤੀ ਨਹੀਂ ਕਰ ਸਕਦੇ। ਐਂਡ ਪੰਜਾਬ ਦਾ ਜੇ ਪੱਖ ਕਿਸੇ ਨੇ ਸਾਂਭਿਆ ਅੱਜ ਤੱਕ, ਉਹ ਅਕਾਲੀ ਦਲ ਨੇ ਕੀਤਾ। ਪੰਜਾਬੀ ਪਾਰਟੀ ਹੀ ਪੰਜਾਬੀਆਂ ਲਈ ਖੜੀ ਹੋਊਗੀ। ਇਹ ਜਿਹੜੇ ਬਾਹਰੋਂ ਦਿੱਲੀਓਂ ਲਗਾਮਾਂ ਖਿੱਚਦੇ ਆ, ਇਹਨਾਂ ਨੇ ਕਦੇ ਪੰਜਾਬ ਦਾ ਭਲਾ ਨਹੀਂ ਕਰਨਾ।
ਚਲੋ ਲਾਸਟ ਸਵਾਲ, ਬੈਂਸ ਬ੍ਰਦਰ ਹੁਣ ਕਾਂਗਰਸ ਬ੍ਰਦਰ ਬਣ ਗਿਆ, ਉਹ ਕਹਿੰਦੇ ਨੇ, ਇੱਕ ਮਿੰਟ, ਉਹ ਕਹਿ ਰਹੇ, ਉਹਨਾਂ ਦੀ ਆਵਾਜ਼ ਸੁਣ ਲਓ, ਕਹਿੰਦੇ ਜੀ ਅਸੀਂ ਆਪਣੇ ਕੈਂਡੀਡੇਟ ਨੂੰ 50,000 ਤੋਂ ਵੱਧ ਵੋਟ ਮੈਂ ਜਿਤਾ ਕੇ ਭੇਜਾਂਗਾ, ਜਿਹੜਾ ਰੋਕ ਸਕਦਾ ਰੋਕ ਲਵੇ।
ਉਹ ਧੋ ਲੈ ਗਏ। ਉਹਨੂੰ ਕਹ ਤੈਨੂੰ ਕਿੰਨੀਆਂ ਪੈ ਗਈਆਂ ਸੀ? ਇਹ ਉਹ ਵੋਟਾਂ ਤੇ ਲਿਖਿਆ ਹੋਊਗਾ ਬੈਂਸ ਨੇ ਪਵਾਤੀਆਂ।
ਕਹਿੰਦਾ ਮੈਂ 3 ਲੱਖ ਲਈਆਂ ਸੀ, ਸੈਕਿੰਡ ਆਇਆ।
ਮੈਂ ਤੁਹਾਨੂੰ ਕਹਿੰਦਾ, ਮੈਂ ਗਰੰਟੀ ਦਿੰਦਾ, 3 ਲੱਖ ਉਦੋਂ ਆਮ ਆਦਮੀ ਨਾਲ ਸੀ, ਮੈਂ ਗਰੰਟੀ ਦਿੰਦਾ ਕਿ ਉਹ 20,000 ਵੋਟ ਪਵਾ ਸਕਦਾ ਤੇ ਇਹਦੇ ਕਰਕੇ 30,000 ਵੋਟ ਘਟ ਸਕਦੀ ਹੈ, 10,000 ਦਾ ਘਾਟਾ ਹੋਊਗਾ ਵੜਿੰਗ ਨੂੰ। ਉਹਨੂੰ ਕਹ ਰੇਪਿਸਟ ਨੂੰ ਨਾਲ ਬਿਠਾਣਾ, ਅਸੀਂ ਤਾਂ ਬੋਲਣਾ ਨਹੀਂ ਚਾਹੁੰਦੇ। ਰਾਹੁਲ ਗਾਂਧੀ ਜੁਆਇਨ ਕਰਾਵੇ ਰੇਪਿਸਟ ਨੂੰ, ਸ਼ਰਮ ਨਹੀਂ ਆਉਂਦੀ ਰਾਹੁਲ ਗਾਂਧੀ ਨੂੰ? ਕੱਲ੍ਹ ਉਹ ਕੇਤੀਆ ਕਾਰਡ ਵਾਲਾ ਖੜਾ ਸੀ ਉਹਦੇ ਨਾਲ, ਪ੍ਰਿਯੰਕਾ ਨਾਲ। ਇਹ ਪਾਰਟੀਆਂ ਨੂੰ ਛੱਡੋ ਤੁਸੀਂ, ਇਹ ਕਿਸੇ ਨੂੰ ਕੁਛ ਬੋਲਦੀਆਂ, ਕਿਸੇ ਨੂੰ ਕੁਛ ਬੋਲਦੀਆਂ।
ਠੀਕ ਹੈ, thank you sir.
ਧੰਨਵਾਦ।